ਘਰਾਂ ਕੋਠੀਆਂ ਦੀ ਵੀਡੀਓ ਫ੍ਰੀ ਵਿੱਚ ਚੈਨਲ ਤੇ ਪਵਾਉਣ ਲਈ ਟੇਢੇ ਫੋਨ ਨਾਲ ਵੀਡੀਓ ਬਣਾ ਕੇ ਇਸ ਨੰਬਰ ਤੇ ਭੇਜੋ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਗੁਰੂ ਕਿਰਪਾ ਪ੍ਰਾਪਰਟੀ ਐਡਵਾਈਜ਼ਰ YouTube channel ਵਿੱਚ ਤੁਹਾਡਾ ਸਵਾਗਤ ਹੈ ਜੀ। ਹਰ ਤਰ੍ਹਾਂ ਦੀ ਕੋਠੀਆਂ, ਮਕਾਨਾਂ ਅਤੇ ਘਰਾਂ ਦੀ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਅਸੀਂ ਇਸ ਚੈਨਲ ਵਿੱਚ ਹਰ ਤਰ੍ਹਾਂ ਦੀ ਕੋਠੀਆਂ, ਮਕਾਨਾਂ ਤੇ ਘਰਾਂ ਦੀ ਵੀਡੀਓ ਪਾਉਂਦੇ ਹਾਂ, ਜੋ ਕਿ ਮਾਲਕ ਵੇਚਣ ਲਈ ਕਹਿੰਦੇ ਨੇ ਜੀ। ਅੱਜ ਜੋ ਅਸੀਂ ਘਰ ਦੀ ਵੀਡੀਓ ਲੈ ਕੇ ਆਏ ਹਾਂ, ਇਸ ਘਰ ਦੀ ਜਗ੍ਹਾ ਚਾਰ ਮਰਲੇ ਹੈ। ਘਰ ਦਾ ਰੇਟ ਮਾਲਕਾਂ ਨੇ ਦਸ ਲੱਖ ਰੁਪਇਆ ਰੱਖਿਆ। ਘਰ ਵਿੱਚ ਟੋਟਲ ਤਿੰਨ ਕਮਰੇ ਬਣੇ ਹੋਏ ਹਨ, ਇੱਕ ਰਸੋਈ ਬਣੀ ਹੋਈ ਹੈ ਅਤੇ ਦੋ ਵਾਸ਼ਰੂਮ ਬਣੇ ਹੋਏ ਹਨ। ਬਾਕੀ ਵਿਹੜਾ ਬਣਿਆ ਹੋਇਆ। ਤੁਹਾਨੂੰ ਵਾਰੀ-ਵਾਰੀ ਸਾਰਾ ਕੁਝ ਦਿਖਾ ਦਿੰਨੇ ਆ। ਇੱਕ ਕਮਰਾ ਤੇ ਪਹਿਲਾਂ ਦੇਖ ਚੁੱਕੇ ਹੋ। ਆਹ ਜੀ ਕਿਚਨ ਬਣੀ ਹੋਈ ਹੈ। ਕਿਚਨ ਵਿੱਚ ਵੀ ਸਾਰਾ ਟਾਇਲ ਲੱਗੀ ਹੋਈ ਹੈ। ਕਲੀ ਪੇਂਟ ਦਾ ਸਾਰਾ ਕੰਮ ਹੋਇਆ ਹੈ ਜੀ। ਇਹਦੇ ਨਾਲ ਹੀ ਦੂਜਾ ਰੂਮ ਬਣਿਆ ਹੋਇਆ। ਦੂਜੇ ਰੂਮ ਵਿੱਚ ਵੀ ਸਾਰਾ ਵਾਲਪੇਪਰ ਦਾ ਕੰਮ ਹੋਇਆ ਹੋਇਆ। ਇਹ ਵੀ ਰੂਮ ਕਾਫੀ ਖੁੱਲ੍ਹਾ ਡੁੱਲ੍ਹਾ ਬਣਿਆ ਹੋਇਆ। ਇੱਕ ਰੂਮ ਦਾ ਸਾਈਜ਼ ਬਾਰਾਂ ਬਾਈ ਸੋਲਾਂ ਹੈ ਅਤੇ ਬਾਕੀ ਦੋ ਰੂਮ ਦਾ ਸਾਈਜ਼ ਬਾਰਾਂ ਬਾਈ ਬਾਰਾਂ ਹੈ ਜੀ। ਮਾਲਕਾ ਦਾ ਮੋਬਾਈਲ ਨੰਬਰ ਸਕਰੀਨ ਤੇ ਵੀ ਦੇ ਦਿੱਤਾ, ਤੁਹਾਨੂੰ ਬੋਲ ਕੇ ਵੀ ਦੱਸ ਦਿੰਦੇ ਹਾਂ। ਬਾਹਠ ਤਿੰਨ ਸੌ ਚੁਰਾਨਵੇਂ ਚੁਤਾਲੀ ਚਾਰ ਸੌ ਇੱਕ ਇਹ ਜੀ ਮਾਲਕਾਂ ਦਾ ਨੰਬਰ। ਤੁਸੀਂ ਮਾਲਕਾਂ ਨੂੰ ਕਾਲ ਕਰਕੇ ਘਰ ਦੀ ਪੂਰੀ ਲੋਕੇਸ਼ਨ ਪੁੱਛ ਸਕਦੇ ਹੋ। ਰੇਟ ਤੁਹਾਨੂੰ ਦੱਸ ਦਿੱਤਾ ਹੈ ਜੀ। ਆਹ ਜੀ ਤੀਜਾ ਕਮਰਾ ਬਣਿਆ ਹੋਇਆ। ਤੀਜੇ ਕਮਰੇ ਵਿੱਚ ਵੀ ਦੇਖੋ ਸਾਰਾ ਵਾਲਪੇਪਰ ਦਾ ਕੰਮ ਹੋਇਆ ਹੈ ਜੀ। ਇਹਦੇ ਨਾਲ ਹੀ ਬਾਹਰਲੇ ਪਾਸੇ ਵਾਸ਼ਰੂਮ ਬਣੇ ਹੋਏ ਹਨ ਤੇ ਇਹਦੇ ਨਾਲ ਅਟੈਚ ਇੱਕ ਸਟੋਰ ਬਣਿਆ ਹੋਇਆ। ਇਹ ਘਰ ਪਿੰਡ ਲਲਤੋਂ ਕਲਾਂ, ਪੱਖੋਵਾਲ ਰੋਡ, ਲੁਧਿਆਣਾ ਵਿੱਚ ਬਣਿਆ ਹੋਇਆ ਜੀ। ਇਹ ਘਰ ਲਾਲ ਲਕੀਰ ਦੇ ਅੰਦਰ ਆਉਂਦਾ। ਅੱਜ ਬਾਹਰਲੇ ਪਾਸੇ ਵਾਸ਼ਰੂਮ ਬਣੇ ਹੋਏ ਹਨ, ਤੁਹਾਨੂੰ ਵੀ ਦਿਖਾ ਦਿੰਨੇ ਆ। ਵਾਸ਼ਰੂਮ ਦੇ ਬਾਹਰ ਦਰਵਾਜ਼ੇ ਜਿਹੜੇ ਐਲੂਮੀਨੀਅਮ ਦੇ ਲੱਗੇ ਹੋਏ ਹਨ। ਦੂਜੀ ਮੰਜ਼ਿਲ ਤੇ ਜਾਣ ਵਾਸਤੇ ਲੋਹੇ ਦੀ ਪੌੜੀਆਂ ਚੜ੍ਹਦੀਆਂ ਹਨ ਉੱਪਰ। ਤੁਹਾਨੂੰ ਉੱਪਰੋਂ ਵੀ ਸਾਰਾ ਦਿਖਾ ਦਿੰਨੇ ਆ। ਇਹ ਘਰ ਪੂਰਾ ਆਬਾਦੀ ਦੇ ਵਿੱਚ ਬਣਿਆ ਹੋਇਆ। ਆਸੇ-ਪਾਸੇ ਤੁਹਾਨੂੰ ਸਾਰੀ ਆਬਾਦੀ ਦਿਖਾ ਦਿੰਨੇ ਆ ਉੱਪਰਲੇ ਪਾਸੇ ਜਾ ਕੇ। ਘਰ ਦੇ ਅੱਗੇ ਜਿਹੜੀ ਗਲੀ ਹੈਗੀ ਹੈ, ਉਹ ਛੇ ਫੁੱਟ ਚੌੜੀ ਹੈ। ਆਹ ਦੇਖੋ ਜੀ, ਆਸੇ-ਪਾਸੇ ਦੀ ਆਬਾਦੀ ਦੇਖ ਲਓ। ਤੁਹਾਨੂੰ ਕਿਹਾ ਸੀ ਘਰ ਆਬਾਦੀ ਵਿੱਚ ਬਣਿਆ ਹੋਇਆ, ਸਾਰੇ ਪਾਸੇ ਘਰ ਬਣੇ ਹੋਏ ਹਨ। ਆਹ ਗਲੀ ਦਾ ਵਿਊ ਦੇਖ ਲਓ। ਆਹ ਗਲੀ ਹੈ ਜੀ, ਤੁਹਾਨੂੰ ਕਿਹਾ ਛੇ ਫੁੱਟ ਚੌੜੀ ਗਲੀ ਹੈ ਲੱਗਦੀ ਘਰ ਨੂੰ। ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰ ਦਿਓ ਜੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਦਬਾ ਦਿਓ, ਤਾਂ ਜੋ ਆਉਣ ਵਾਲੇ ਟਾਈਮ ਵਿੱਚ ਆਪਾਂ ਘਰਾਂ, ਕੋਠੀਆਂ, ਮਕਾਨਾਂ ਦੀ ਵੀਡੀਓ ਅਪਲੋਡ ਕਰੀਏ ਤਾਂ ਤੁਹਾਨੂੰ ਨੋਟੀਫਿਕੇਸ਼ਨ ਆ ਜਾਵੇ ਜੀ।